ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime ਤੇ ਅੱਜ ਤਸਵੀਰਾਂ ਸਾਂਝੀਆਂ ਕਰਾਂਗੇ ਹੜ੍ਹਾਂ ਤੋਂ ਬਾਅਦ ਹੋਈ ਤਬਾਹੀ ਦੀਆਂ। ਤੇ ਅਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਡੇਰਾ ਬਾਬਾ ਨਾਨਕ ਵਿਖੇ। ਅਸੀਂ ਮੌਜੂਦ ਆ ਇਸ ਸਮੇਂ ਸਰਕਾਰੀ ਪ੍ਰਾਇਮਰੀ ਸਕੂਲ ਸਾਧਾਵਾਲੀ ਵਿਖੇ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕੋਗੇ ਕਿ ਹਾਲਾਤ ਕਿਵੇਂ ਦੇ ਹੋ ਸਕਦੇ ਨੇ ਉਸ ਸਮੇਂ ਜਦੋਂ ਇਸ ਸਕੂਲ ਦੇ ਵਿੱਚ ਪਾਣੀ ਆਇਆ ਸੀ। ਤੇ ਉਸ ਤੋਂ ਬਾਅਦ ਸਕੂਲ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਸਮਾਨ ਉਸ ਸਮੇਂ ਬਾਰਿਸ਼ ਦੇ ਪਾਣੀ ਦੇ, ਹੜ੍ਹ ਦੇ ਪਾਣੀ ਦੀ ਚਪੇਟ ਦੇ ਵਿੱਚ ਆਇਆ ਤੇ ਸਾਰਾ ਮਿੱਟੋ ਮਿੱਟੀ ਹੋ ਗਿਆ। ਤੇ ਕੁਝ ਪਿੰਡ ਦੇ ਵਸਨੀਕ ਨੇ ਜਿਨ੍ਹਾਂ ਵੱਲੋਂ ਇਹ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਸਾਰਾ ਸਮਾਨ ਧੋਇਆ ਜਾ ਰਿਹਾ ਹੈ, ਕਮਰੇ ਧੋਤੇ ਗਏ ਨੇ। ਰਿਕਾਰਡ ਸਕੂਲ ਦਾ ਉਹ ਵੀ ਲਗਭਗ ਖਰਾਬ ਹੋ ਚੁੱਕਿਆ ਹੈ, ਤੁਸੀਂ ਵੇਖ ਸਕਦੇ ਹੋ ਰਿਕਾਰਡ ਬਾਹਰ ਰੱਖਿਆ ਗਿਆ ਹੈ, ਸੁਕਾਇਆ ਜਾ ਰਿਹਾ ਹੈ, ਪਰ ਦੇਖ ਕੇ ਅਜਿਹਾ ਲੱਗਦਾ ਹੈ ਕਿ ਰਿਕਾਰਡ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਇਸ ਦੇ ਨਾਲ ਹੀ ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਸਕੂਲ ਦੇ ਵਿੱਚ ਜੋ ਯੂਜ਼ ਕਰਨ ਦੇ ਲਈ ਕੰਪਿਊਟਰ ਤੇ ਐਲਈਡੀ ਹੁੰਦੀ ਹੈ, ਉਹ ਵੀ ਬਿਲਕੁਲ ਖਰਾਬ ਹੋ ਚੁੱਕੀ ਹੈ, ਉਹ ਵੀ ਬਾਹਰ ਰੱਖੀ ਹੋਈ ਹੈ। ਮਿੱਟੀ ਦੇ ਨਾਲ ਕਿਸ ਤਰ੍ਹਾਂ ਲਿਬੜੀ ਹੋਈ ਹੈ ਤੁਸੀਂ ਖੁਦ ਕੈਮਰੇ ਦੇ ਨਾਲ ਵੇਖ ਸਕਦੇ ਹੋ। ਚੱਲੇਗਾ ਨਹੀਂ ਚੱਲੇਗਾ ਇਹ ਬਾਅਦ ਦੀ ਗੱਲ ਹੈ, ਪਰ ਹਾਲਾਤ ਉਸ ਸਮੇਂ ਕਾਫੀ ਨਾਜ਼ੁਕ ਸਨ। ਸਥਾਨਿਕ ਇੱਥੇ ਜੋ ਵਾਸੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਲਗਭਗ ਛੇ ਛੇ ਫੁੱਟ ਇੱਥੇ ਇਸ ਸਕੂਲ ਦੇ ਵਿੱਚ ਪਾਣੀ ਸੀ, ਇਸ ਲੈਵਲ ਦਾ ਪਾਣੀ ਇਸ ਸਕੂਲ ਦੇ ਵਿੱਚ ਮੌਜੂਦ ਸੀ ਤੇ ਉਸ ਸਮੇਂ ਹਾਲਾਤ ਕਿਵੇਂ ਦੇ ਹੋਣਗੇ। ਡਰਾਵਨੀਆਂ ਤਸਵੀਰਾਂ ਸਨ। ਤੇ ਤੁਸੀਂ ਵੇਖ ਸਕਦੇ ਹੋ ਇੱਕ ਸਾਈਡ ਮਿਡ ਡੇ ਮੀਲ ਦਾ ਜੋ ਖਾਣਾ ਸੀਗਾ ਬੱਚਿਆਂ ਦੇ ਲਈ, ਕਣਕ ਰੱਖੀ ਹੋਈ ਸੀਗੀ, ਰਾਸ਼ਨ ਰੱਖਿਆ ਹੋਇਆ ਸੀ, ਸਾਰਾ ਮਿੱਟੀ ਦੇ ਵਿੱਚ ਵਿਲੀਨ ਹੋ ਗਿਆ ਹੈ, ਮਿੱਟੀ ਦੇ ਵਿੱਚ ਰਲ ਕੇ ਸਾਰਾ ਕੁਝ ਖਰਾਬ ਹੋ ਗਿਆ ਹੈ। ਬਿਲਕੁਲ ਇੱਕ ਵਾਰ ਜਨ ਜੀਵਨ ਉਥਲ ਪੁਥਲ ਜ਼ਰੂਰ ਹੋਈ ਹੈ, ਤਬਾਹੀ ਜ਼ਰੂਰ ਮਚਾਈ ਹੈ ਪਾਣੀ ਨੇ, ਜਿਸ ਦੇ ਚੱਲਦੇ ਹੋਏ ਲੋਕਾਂ ਨੂੰ ਇੱਕ ਵਾਰ ਰਹਿਣ ਬਸੇਰਾ ਕਰਨ ਦੇ ਲਈ ਜਿੱਥੇ ਦਿੱਕਤਾਂ ਆ ਰਹੀਆਂ ਨੇ, ਉੱਥੇ ਸਕੂਲਾਂ ਦੇ ਵਿੱਚ ਦੁਬਾਰਾ ਕਲਾਸਾਂ ਸ਼ੁਰੂ ਕਰਨ ਤੋਂ ਪਹਿਲਾਂ ਸਾਫ਼ ਸਫਾਈ ਕਰਨੀ ਇੱਕ ਜ਼ਰੂਰੀ ਹੈ। ਉਸ ਦੇ ਲਈ ਇੱਕ ਵੱਡਾ ਚੈਲੰਜ ਪ੍ਰਸ਼ਾਸਨ ਦੇ ਲਈ, ਸਿੱਖਿਆ ਵਿਭਾਗ ਦੇ ਲਈ ਤੇ ਟੀਚਰਾਂ ਦੇ ਲਈ ਜ਼ਰੂਰ ਹੋਣ ਵਾਲਾ ਹੈ। ਪਰ ਫਿਲਹਾਲ ਇਸ ਸਕੂਲ ਦੇ ਵਿੱਚ ਅਜੇ ਤੱਕ ਕਲਾਸਾਂ ਨਹੀਂ ਲੱਗੀਆਂ, ਭਾਵੇਂ ਪੰਦਰਾਂ ਦਿਨ ਦੇ ਕਰੀਬ ਦਾ ਸਮਾਂ ਹੋ ਗਿਆ ਹੈ ਪਾਣੀ ਆਏ ਨੂੰ, ਹੁਣ ਪਾਣੀ ਦਾ ਲੈਵਲ ਘਟ ਗਿਆ ਹੈ, ਪਰ ਸਕੂਲ ਦੇ ਵਿੱਚ ਹਾਲਾਤ ਅਜੇ ਤੱਕ ਅਜਿਹੇ ਨੇ ਕਿ ਸਕੂਲ ਨੂੰ ਸ਼ੁਰੂ ਨਹੀਂ ਕੀਤਾ ਜਾ ਸਕਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਪੈਂਤੀ ਤੋਂ ਚਾਲੀ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਇੰਤਜ਼ਾਰ ਹੈ ਸਕੂਲ ਦੀ ਸਾਫ਼ ਸਫਾਈ ਹੋਏਗੀ ਤੇ ਉਸ ਤੋਂ ਬਾਅਦ ਦੁਬਾਰਾ ਬੱਚੇ ਦੀ ਪੜ੍ਹਾਈ ਸ਼ੁਰੂ ਹੋ ਪਾਏਗੀ। ਇਸ ਤਰ੍ਹਾਂ ਦੀਆਂ ਹੋਰ ਮੂੰਹ ਬੋਲਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਫਿਲਹਾਲ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਵਾਲੀ ਤੋਂ rakeshrana ਦੀ ਰਿਪੋਰਟ।